Sanjha TV ਤੇ ਪ੍ਰੋਗਰਾਮ dillan di sanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldeep singh ਵੱਲੋਂ ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ। ਅੱਜ 3 ਜੂਨ ਦਾ ਦਿਨ ਹੈ। ਕਹਿਰਾਂ ਦੀ ਗਰਮੀ, ਪੰਚਮ ਪਾਤਸ਼ਾਹ ਦਾ ਸ਼ਹਾਦਤ ਦਿਹਾੜਾ ਆ ਰਿਹਾ ਸੀ, ਸੰਗਤਾਂ ਦਾ ਤਾਂਤਾ, ਸਰਕਾਰਾਂ ਵੱਲੋਂ ਦਰਬਾਰ ਸਾਹਿਬ ਦੀ ਕਿਲਾਬੰਦੀ ਪੂਰੀ ਤਰ੍ਹਾਂ ਹੋ ਚੁੱਕੀ ਸੀ। ਕੱਲ੍ਹ ਵੀ ਜ਼ਿਕਰ ਕੀਤਾ ਸੀ 2 ਜੂਨ ਦਾ। ਅੱਜ ਗੱਲ ਕਰਾਂਗੇ, ਇਤਿਹਾਸਕ ਸਮਾਂ ਸੀ 3 ਜੂਨ ਦਾ, ਜਦੋਂ ਹਜ਼ੂਰ ਸਾਹਿਬ ਤੋਂ ਚੱਲਿਆ ਹੋਇਆ ਕਾਰ ਸੇਵਾ ਦੇ ਲਈ ਜਥਾ 40 ਸਿੰਘ ਸਨ, ਜਿਨ੍ਹਾਂ ਨੇ ਬਕਾਇਦਾ ਉਸ ਮਹਾਨ ਯੁੱਧ ਦੇ ਵਿੱਚ ਜਦੋਂ ਸਰਕਾਰਾਂ ਚੜ੍ਹਾਈ ਕਰਕੇ ਆਪਣੀ ਫੌਜ ਦੇ ਰਾਹੀਂ ਦਰਬਾਰ ਸਾਹਿਬ ਤੇ ਹਮਲਾ ਕੀਤਾ, 40 ਦੇ ਵਿੱਚੋਂ 39 ਸਿੰਘ ਸ਼ਹੀਦ ਹੋ ਗਏ ਸਨ। ਇੱਕ ਸਿੰਘ ਉਹਨਾਂ ਦੇ ਵਿੱਚੋਂ ਚਸ਼ਮਦੀਦ ਗਵਾਹ ਜਿਹੜਾ 1984 ਦਰਬਾਰ ਸਾਹਿਬ ਤੇ ਹੋਏ ਹਮਲੇ ਦਾ, ਉਹ ਮੇਰੇ ਨਾਲ ਅੱਜ ਸ਼ਾਮਲ ਹੋ ਰਹੇ ਨੇ, ਬਾਬਾ ਭਗਵਾਨ ਸਿੰਘ ਜੀ। ਆਓ ਉਹਨਾਂ ਦਾ ਕਰਦੇ ਹਾਂ ਸਵਾਗਤ। ਖਾਲਸਾ ਜੀ, ਸਭ ਤੋਂ ਪਹਿਲਾਂ ਪ੍ਰੋਗਰਾਮ dillan di sanjh Sanjha TV ਤੇ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ।
ਬਾਬਾ ਜੀ, ਤੁਹਾਡੇ ਤੋਂ ਸਿਰਫ ਸਿੱਧਾ ਹੀ ਚੱਲਦੇ ਹਾਂ ਆਪਾਂ ਕਿ ਇਹ ਜਿਹੜਾ ਤੁਹਾਡਾ ਜਥਾ ਹਜ਼ੂਰ ਸਾਹਿਬ ਤੋਂ ਆਇਆ ਸੀ ਕਾਰ ਸੇਵਾ ਵਾਲਾ 40 ਸਿੰਘਾਂ ਦਾ, ਉਹਨਾਂ ਬਾਬਤ ਤੁਹਾਡੀ ਖਾਸ ਕਰਕੇ ਜਿਹੜੀ ਐਂਟਰੀ ਹੈ ਦਰਬਾਰ ਸਾਹਿਬ ਦੇ ਵਿੱਚ ਕਦੋਂ ਹੁੰਦੀ ਹੈ? 3 ਤਰੀਕ ਤੋਂ ਬਾਅਦ ਤੁਸੀਂ ਕਿਵੇਂ ਸੰਤਾਂ ਦੇ ਨਾਲ ਰਹੇ, ਕੀ ਕੁਝ ਆਪਣੇ ਅੱਖੀਂ ਡਿੱਠਾ ਜੀ?
ਮੈਂ ਇੱਕ ਤੁਹਾਡੀ ਗੱਲ ਕਰੈਕਟ ਕਰਦਾ ਕਿ ਇਹ 40 ਸਿੰਘ ਜਿਹੜੇ ਆਏ ਸੀ, 35 ਸਿੰਘ ਅੰਦਰ ਸ਼ਹੀਦ ਹੋਏ ਸੀ ਦਰਬਾਰ ਸਾਹਿਬ ਦੇ।
ਅੱਛਾ,
ਤੇ 35 ਅੰਦਰ ਸ਼ਹੀਦ ਹੋਏ ਸੀ ਤੇ 5 ਹੀ ਅੰਦਰੋਂ ਫੜੇ ਗਏ ਸਨ ਪਰਕਰਮਾ ਤੋਂ, ਤੇ 5 ਸਾਲ ਜੋਧਪੁਰ ਜੇਲ੍ਹ ਕੱਟ ਕੇ ਜਦੋਂ ਬਾਹਰ ਆਏ, 4 ਸਿੰਘ ਉਹਦੇ ਬਾਅਦ ਚੜ੍ਹਾਈ ਕੀਤੇ ਨੇ, ਜਿਹੜਾ ਕਿ 17 ਜਨਵਰੀ ਐਸੇ ਸਾਲ ਮਤਲਬ ਕਿ 25 ਨੂੰ ਸ਼ੇਰ ਸਿੰਘ ਜਿਹਨੇ ਸਾਰੇ ਮੋਰਚੇ ਬਣਾਏ ਸੀ, ਉਹ ਚੜ੍ਹਾਈ ਕੀਤਾ ਤੇ 26 ਜਨਵਰੀ ਨੂੰ ਉਹਦਾ ਭੋਗ ਸੀ। ਹੁਣ ਪੁੱਛੋ ਤੁਸੀਂ ਅੱਗੇ।
ਓਕੇ, ਬਹੁਤ ਧੰਨਵਾਦ ਕਰੈਕਟ ਕਰਨ ਲਈ, ਕਿਉਂਕਿ ਮੈਨੂੰ ਇੰਨਾ ਕੁ ਪਤਾ ਸੀ ਵੀ 40 ਸਿੰਘਾਂ ਦੇ ਵਿੱਚੋਂ ਤੁਹਾਡੀ ਅਜੇ ਗੁਰੂ ਸਾਹਿਬ ਦੀ ਕਿਰਪਾ ਹੈ ਕਿ ਚੜ੍ਹਦੀ ਕਲਾ ਚੋਂ ਥੋੜ੍ਹਾ ਜਿਹਾ ਆਪਣੇ ਜਥੇ ਬਾਰੇ ਤੇ ਦਰਬਾਰ ਸਾਹਿਬ ਦੇ ਵਿੱਚ ਜੋ ਕੁਝ ਵੀ ਡਿੱਠਾ ਉਹਦੇ ਬਾਰੇ ਜਾਣਕਾਰੀ ਦਿਓ ਸਾਡੇ ਦਰਸ਼ਕਾਂ ਨੂੰ, ਕਿਉਂਕਿ ਦੁਨੀਆ ਭਰ ਦੇ ਦਰਸ਼ਕ ਦੇਖ ਰਹੇ ਨੇ ਜੀ।
ਅਸੀਂ ਹਜ਼ੂਰ ਸਾਹਿਬ ਸੇਵਾ ਕਰਦੇ ਸਾਂ ਕਾਰ ਸੇਵਾ ਵਾਲੇ ਬਾਬਾ ਸੀਸਾ ਸਿੰਘ ਜੀ ਦੀ ਅਗਵਾਈ ਹੇਠ, ਤੇ ਉੱਥੇ ਸਾਡਾ ਸੰਤਾਂ ਨਾਲ ਮੇਲ ਹੋਇਆ ਸੀ ਤੇ ਸੰਤ ਜਦੋਂ ਹਜ਼ੂਰ ਸਾਹਿਬ ਗਏ ਸੀ ਤੇ ਉਹਨਾਂ ਨਾਲ ਬਚਨ ਬਿਲਾਸ ਹੋਇਆ ਸੀ ਤੇ ਉਹਨਾਂ ਸਾਡੇ ਤੇ ਇੱਕ ਸਵਾਲ ਕੀਤਾ ਸੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕਿ ਤੁਸੀਂ ਗੁਰੂ ਧਾਮ ਤੇ ਬਣਾਈ ਜਾਂਦੇ ਜੇ, ਅਗਰ ਗੁਰੂ ਧਾਮ ਜਿਹੜੇ ਢਾਏ ਜਾਣਗੇ ਜਦੋਂ ਤੇ ਉਹਦੀ ਰਾਖੀ ਵਾਸਤੇ ਵੀ ਅੱਗੇ ਆਓਗੇ। ਸਾਡੇ ਤੋਂ ਭਾਈ ਗੁਰਮੇਲ ਸਿੰਘ, ਦਲਵੀਰ ਸਿੰਘ, ਉਹ ਜਥੇ ਦੇ ਜਿਹੜੇ ਮੋਢੀ ਸੀ ਬੰਦੇ, ਉਹਨਾਂ ਨੇ ਸੰਤਾਂ ਨੂੰ ਕਿਹਾ ਕਿ ਸੰਤ ਜੀ ਇਸ ਫਿਕਰ ਨਾ ਕਰਿਓ, ਜਦੋਂ ਵੀ ਤੁਹਾਨੂੰ ਲੋੜ ਪਈ ਆਵਾਜ਼ ਮਾਰਿਓ ਤੇ ਅਸੀਂ ਹਜ਼ੂਰ ਸਾਹਿਬ ਹਾਜ਼ਰ ਹੋ ਜਾਵਾਂਗੇ। ਸਾਨੂੰ 31 ਦਸੰਬਰ ਨੂੰ ਇੱਕ ਮੈਸੇਜ ਮਿਲਦਾ ਵਾ ਫੋਨ ਰਾਹੀਂ ਕਿ ਤੁਹਾਡੀ ਲੋੜ ਆ ਹਜ਼ੂਰ ਸਾਹਿਬ ਤੇ ਦਰਬਾਰ ਸਾਹਿਬ। ਤੇ ਜਦੋਂ ਸੰਤ ਅਕਾਲ ਤਖਤ ਤੇ ਜਾ ਚੁੱਕੇ ਸੀ ਉਦੋਂ ਗੁਰੂ ਨਾਨਕ ਨਿਵਾਸ ਛੱਡ ਕੇ, ਅਸੀਂ ਉਸੇ ਵੇਲੇ ਫਿਰ ਉੱਥੋਂ ਅਸੀਂ 28 ਸਿੰਘ ਉੱਥੋਂ ਤੁਰੇ ਸਾਂ, 2 ਸਿੰਘ ਸਾਡੇ ਕੋਲ ਗਵਾਲੀਅਰ ਤੋਂ ਆਏ, ਜੋਗਿੰਦਰ ਸਿੰਘ ਤੇ ਬਾਬਾ ਸ਼ੇਰ ਸਿੰਘ, ਤੇ 10 ਸਿੰਘ ਜਿਹੜੇ ਆ ਉਹ 1 ਤਰੀਕ ਨੂੰ ਹਮਲਾ ਹੋਣ ਤੋਂ ਬਾਅਦ ਤਰਨਤਾਰਨ ਤੋਂ ਸਾਡੇ ਨਾਲ ਆ ਕੇ ਜੁੜਦੇ ਆ। ਟੋਟਲ ਅਸੀਂ 40 ਸਿੰਘ ਸਾਂ, ਜਿਸ ਚੋਂ ਹੁਣ 39 ਸਿੰਘ ਗੁਰੂ ਨੂੰ ਪਿਆਰੇ ਹੋ ਗਏ ਆ ਤੇ 10 ਤੁਹਾਡੇ ਸਾਹਮਣੇ ਆ ਟੀਵੀ ਦੇ ਉੱਤੇ।
ਜੀ। 3 ਤਰੀਕ, 3 ਜੂਨ, ਕਿਉਂਕਿ ਪਹਿਲੀ ਤਰੀਕ ਨੂੰ, ਪਹਿਲੀ ਜੂਨ ਨੂੰ CRPF ਨੇ ਗੋਲੀ ਚਲਾਈ, ਰਸਤੇ 2 ਤਰੀਕ ਨੂੰ ਬੰਦ ਹੋ ਗਏ। ਤੁਸੀਂ 3 ਜੂਨ ਨੂੰ ਕਿੱਥੇ ਸੌਂ ਤੇ ਦਰਬਾਰ ਸਾਹਿਬ ਕਿੰਨਾ ਚਿਰ ਰਹੇ ਜੀ?
ਅਸੀਂ 1 ਜਨਵਰੀ ਤੋਂ ਹੀ ਮਤਲਬ ਕਿ ਸੰਤਾਂ ਦੇ ਨਾਲ ਸਾਰੇ ਸਿੰਘ ਸਾਂ ਜਿਹੜੇ ਉਹਨਾਂ ਦੇ ਨਾਲ ਹੁੰਦੇ ਸਾਂ, ਤੇ 1 ਤਰੀਕ ਨੂੰ ਮੈਂ ਤੇ ਮੇਰਾ ਜਥੇਦਾਰ ਗੁਰਮੇਲ ਸਿੰਘ ਤੇ ਇੱਕ ਗੋਰਖਾ ਹੀ ਪ੍ਰਤਾਪ ਸਿੰਘ ਜਿਹਦਾ ਨਾਂ ਸੀ, ਉਹ ਸ਼ਹੀਦ ਹੋ ਗਿਆ ਅੰਦਰ ਬਾਅਦ ਚ, ਤੇ ਗੁਰਮੇਲ ਸਿੰਘ ਵੀ ਸ਼ਹੀਦ ਹੋ ਗਿਆ। ਅਸੀਂ ਲੁਧਿਆਣੇ ਕਿਸੇ ਕੰਮ ਵਾਸਤੇ, ਸੰਤਾਂ ਦੇ ਕੰਮ ਵਾਸਤੇ ਗਏ ਸਾਂ ਤੇ ਸਾਨੂੰ ਜਲੰਧਰ ਵਾਪਸੀ ਤੇ ਪਤਾ ਲੱਗਾ ਸੀ ਕਿ ਦਰਬਾਰ ਸਾਹਿਬ ਗੋਲੀ ਚੱਲ ਗਈ। ਅਸੀਂ ਸੋਚਿਆ ਕਿ ਚੱਲ ਗਈ ਹੋਊਗੀ, ਕੋਈ ਗੱਲ ਨਹੀਂ। ਉਹ ਹੀ ਆਪਣਾ ਮਹਿੰਦਰ ਸਿੰਘ ਪਰਾਗਪੁਰ ਦੇ ਘਰ ਆਪਣਾ ਜਲੰਧਰ ਰੁਕੇ ਸਾਂ। ਉੱਥੋਂ ਜਦੋਂ ਸਾਨੂੰ ਪਤਾ ਲੱਗਾ ਗੋਲੀ ਦਾ, ਤਾਂ ਅਸੀਂ ਰਾਤ ਹੀ ਗੱਡੀ ਲੈ ਕੇ ਉੱਥੋਂ ਤੇ ਅੰਮ੍ਰਿਤਸਰ ਪਹੁੰਚ ਗਏ। ਜਦੋਂ ਅੰਮ੍ਰਿਤਸਰ ਪਹੁੰਚੇ ਤੇ ਚਾਰ ਚੁਫੇਰੇ 1 ਤਰੀਕ ਨੂੰ ਮਿਲਟਰੀ ਨੇ ਘੇਰਾ ਪਾਇਆ ਹੋਇਆ ਸੀ, ਚਾਰ ਚੁਫੇਰੇ ਮਿਲਟਰੀ ਮਿਲਟਰੀ ਹੀ ਦੇਣ ਡਈ ਸੀ। ਅਸੀਂ ਭਗਤਾਂ ਵਾਲੇ ਗੇਟ ਨਿਰੰਜਨ ਸਿੰਘ ਅਕਾਲੀ ਦੇ ਘਰ ਰਾਤ ਰਹੇ। ਅਸੀਂ ਸਵੇਰੇ 2 ਤਰੀਕ ਨੂੰ ਕੋਸ਼ਿਸ਼ ਕੀਤੀ ਅੰਦਰ ਜਾਣ ਦੀ, ਪਰ ਕਿ ਸਾਡਾ ਜਾ ਨਹੀਂ ਸਕੇ। 3 ਤਰੀਕ ਨੂੰ ਜਦੋਂ ਕਰਫਿਊ ਖੁੱਲਿਆ ਵਾ, ਉਦੋਂ 6 ਵਜੇ ਅਸੀਂ ਦਰਬਾਰ ਸਾਹਿਬ ਇਨ ਕਰਦੇ ਹਾਂ ਤੇ ਸਿੱਧਾ ਦਰਬਾਰ ਸਾਹਿਬ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕੋ ਅਕਾਲ ਤਖਤ ਤੇ ਜਾਂਦੇ ਹਾਂ। ਸੰਤ ਸਾਨੂੰ ਮਿਲ ਕੇ ਖੁਸ਼ ਹੁੰਦੇ ਆ ਤੇ ਕਹਿੰਦੇ ਕਿ ਆ ਗਏ ਜੀ? ਅਸੀਂ ਕਿਹਾ ਹਾਂਜੀ ਆ ਗਏ ਜੀ। ਤੇ ਉਹ ਕਹਿੰਦੇ ਹਾਂ ਬਾਹਰ ਦਾ ਮਾਹੌਲ ਕਿਸ ਤਰ੍ਹਾਂ ਵਾ? ਅਸੀਂ ਆਖਿਆ ਕਿ ਬਾਹਰ ਚਾਰ ਚੁਫੇਰੇ ਫੌਜ ਲੱਗੀ ਆ ਤੇ ਤੁਹਾਨੂੰ ਲੈਣ ਵਾਸਤੇ ਤਿਆਰੀ ਕਰੀ ਬੈਠੇ ਆ ਪੂਰੀ ਹੁਣ। ਉਹ ਆਂਦੇ ਕੋਈ ਗੱਲ ਨਹੀਂ ਗੀ, ਤੇ ਮੈਂ ਵੀ ਤੁਰ ਕੇ ਨਹੀਂ ਜਾਂਦਾ, ਮੈਂ ਉਹ ਮੋਢਿਆਂ ਤੇ ਚੁੱਕ ਕੇ ਹੀ ਖੜਨਗੇ ਮੈਨੂੰ ਜਦੋਂ ਇੱਥੋਂ ਲੈ ਕੇ ਗਏ। ਉਹਦੇ ਬਾਅਦ ਥੋੜੇ ਚਿਰ ਬਾਅਦ ਹੀ ਸੰਤਾਂ ਨੇ ਇੱਕ ਮੀਟਿੰਗ ਅਕਾਲ ਤਖਤ ਦੇ ਉੱਤੇ ਸਾਰੇ ਜਥੇ ਦੀ ਸੱਦੀ। ਜਥੇ ਵਿੱਚ ਉਹਨਾਂ ਦੇ ਬਚਨ ਬਿਲਾਸ ਹੋਏ, ਉਹਨਾਂ ਕਾਫੀ ਗੱਲਾਂ ਕੀਤੀਆਂ ਕਿ ਇੱਥੇ ਹੁਣ ਮਿਲਟਰੀ ਨੇ ਘੇਰਾ ਪਾ ਲਿਆ ਵਾ ਤੇ ਇਹਦੀ ਹੁਣ ਜੋ ਵੀ ਹੈ ਮਤਲਬ ਕਿ ਆਰ ਪਾਰ ਦੀ ਜੰਗ ਹੋਊਗੀ, ਸਰੈਂਡਰ ਅਸੀਂ ਨਹੀਂ ਕਰਾਂਗੇ ਤੇ ਸ਼ਹੀਦੀ ਪੱਕੀ ਆ। ਉਹਨੇ ਕਿਹਾ ਫੇਰ ਵੀ ਅਗਰ ਮੈਂ ਬਚ ਵੀ ਜਾਂਦਾ ਵਾਂ, ਅੱਵਲ ਤੇ ਮੈਨੂੰ ਉਹ ਛੱਡਦੇ ਨਹੀਂ, ਮੈਂ ਬਚਦਾ ਨਹੀਂ, ਅਗਰ ਮੈਂ ਮਾਰਿਆ ਜਾਂਦਾ ਵਾਂ, ਮਤਲਬ ਸ਼ਹਾਦਤ ਪ੍ਰਾਪਤ ਕਰ ਜਾਂਦਾ ਵਾਂ, ਤੇ ਮੇਰਾ ਸਰੀਰ ਤੁਹਾਨੂੰ ਉਹ ਨਹੀਂ ਦੇਣਗੇ। ਅਗਰ ਉਹ ਦਿੰਦੇ ਦਿੰਦੇ ਆ ਤੇ ਤੁਸੀਂ ਮੇਰੇ ਸਰੀਰ ਨੂੰ ਗੁਰਦਰਸ਼ਨ ਪ੍ਰਕਾਸ਼ ਮਹਿਤੇ ਜਾ ਕੇ ਡਿਉਢੀ ਦੇ ਸਾਹਮਣੇ ਸਾਈਡ ਤੇ ਸੰਸਕਾਰ ਕਰਕੇ ਮੇਰੀ ਕੋਈ ਜਗ੍ਹਾ ਨਹੀਂ ਬਣਾਉਣੀ, ਉੱਥੇ ਇੱਕ ਛੋਟਾ ਜਿਹਾ ਨਿਸ਼ਾਨ ਸਾਹਿਬ ਲਾ ਦੇਣਾ ਵਾ। ਇੱਕ ਸਿੰਘ ਨੇ ਪੁੱਛਿਆ ਕਿ ਫਿਰ ਜ਼ਿੰਮੇਵਾਰੀ ਕਿਹਦੀ ਹੋਊਗੀ ਜਥੇ ਦੀ? ਉਹਨੇ ਕਹਿੰਦੇ ਕਿ ਜ਼ਿੰਮੇਵਾਰੀ ਮੈਂ ਸੌਂਪ ਕੇ ਨਹੀਂ ਜਾਊਂਗਾ, ਕਿਉਂਕਿ ਉਹਦੇ ਜੀਂਦੇ ਸੀ, ਨੌਜਵਾਨ ਸੀ, ਅਜੇ ਕੀ ਹੋਣਾ ਸੀ ਇਸ ਵਾਸਤੇ ਤੇ ਰੱਬ ਜਾਣਦਾ ਸੀ ਜਾਂ ਸੰਤ ਜਾਣਦੇ ਸੀ।
ਜੀ।
ਉਹ ਕਹਿੰਦੇ ਕਿ ਤੁਸੀਂ ਜਥੇ ਦੇ ਇਕੱਠੇ ਹੋ ਕੇ ਗੁਰਮਤਾ ਕਰਕੇ ਜਿਹੜਾ ਬੰਦਾ ਤੁਹਾਨੂੰ ਚੰਗਾ ਲੱਗੂਗਾ ਉਹਨੂੰ ਤੁਸੀਂ ਜਥੇ ਦੀ ਜ਼ਿੰਮੇਵਾਰੀ ਸੌਂਪ ਦਿਓ। ਇਹ ਗੱਲਬਾਤ 3 ਤਰੀਕ ਦੀ ਆ ਜਦੋਂ ਉੱਥੇ ਹੋਈ ਆ।
ਜੀ।
ਉਹਦੇ ਬਾਅਦ 3 ਤਰੀਕ ਨੂੰ ਕਰਫਿਊ ਖੁੱਲਾ ਸੀ, ਆਮ ਸੰਗਤਾਂ ਅੰਦਰ ਆ ਰਹੀਆਂ ਸੀ, ਬਾਹਰ ਜਾ ਰਹੀਆਂ ਸੀ, ਕੋਈ ਪ੍ਰੋਬਲਮ ਨਹੀਂ ਸੀ ਕੋਈ ਕਿਸੇ। ਖਾਲੀ ਮਿਲਟਰੀ ਜਿਹੜੀ ਸੀ ਪਿੱਛੇ ਸੀ, ਉਹਨਾਂ ਦੇ ਮੋਰਚਿਆਂ ਦੇ ਉੱਤੇ BSF ਤੇ CRP ਸਾਨੂੰ ਦਿਖ ਰਹੀ ਸੀ ਕਿ ਉਹ ਮੋਰਚੇ ਬਣਾ ਰਹੇ ਸੀ, ਉਹਨਾਂ ਦੀ ਮਤਲਬ ਕਿ ਸਰਗਰਮੀ ਵਧੀ ਹੋਈ ਸੀ।
ਜੀ, ਉਹ ਮੋਰਚੇ ਬਾਹਰ ਬਣਾ ਰਹੇ ਸੀ, ਤੁਸੀਂ ਮੋਰਚੇ ਅੰਦਰ ਬਣਾ ਲਏ ਸੀ, ਬਣਾਉਣੇ ਸੀ।
ਉਹ ਹਾਂਜੀ,
ਇਹ ਜ਼ਿੰਮੇਵਾਰੀ ਕਿਹਦੀ ਸੀ, ਕੌਣ ਬਣਾ ਰਿਹਾ ਸੀ? ਕਿਉਂਕਿ ਜਨਰਲ ਸ਼ਬੇਗ ਸਿੰਘ ਕਿਹਾ ਜਾ ਰਿਹਾ ਕਿ ਉਹਨਾਂ ਦੀ ਕਮਾਂਡ ਹੇਠ ਇਹ ਸਾਰਾ ਕੁਝ ਹੋਇਆ। ਥੋੜ੍ਹਾ ਜਿਹਾ ਇਹਦੇ ਬਾਰੇ ਜਾਣਕਾਰੀ ਦਿਓ ਜੀ।
ਕਮਾਂਡ ਜਨਰਲ ਸ਼ਬੇਗ ਸਿੰਘ ਦੀ ਸੀ, ਪਰ ਮੋਰਚੇ ਬਣਾਉਣ ਦੀ ਜਿਹੜੀ ਡਿਊਟੀ ਲੱਗੀ ਸੀ, ਜ਼ਿਆਦਾਤਰ ਮੋਰਚੇ ਕਈ ਆਪਣੇ ਜਿਹੜੇ ਸਿੰਘ ਉੱਥੇ ਲੜ ਰਹੇ ਸੀ ਉਹਨਾਂ ਨੇ ਵੀ ਬਣਾਏ ਆ, ਬਾਹਰੋਂ ਆਏ ਲੋਕ ਜਿਹੜੇ ਸੀ ਉਹਨਾਂ ਨੂੰ ਵੀ ਵਰਤਿਆ ਗਿਆ ਵਿੱਚ, ਕਿਉਂਕਿ ਇੱਕ ਦੋ ਦਿਨ ਦੇ ਵਿੱਚ ਐਡੀਆਂ ਵੱਡੀਆਂ ਬਿਲਡਿੰਗਾਂ ਦੇ ਉੱਤੇ ਸਮਾਨ ਲੈ ਕੇ ਇੱਟਾਂ, ਬਜਰੀ ਜਾਂ ਇੱਟਾਂ ਜਾਂ ਬੋਰੀਆਂ ਚੜਾਉਣੀਆਂ ਐਡੀਆਂ ਸੌਖੀਆਂ ਨਹੀਂ ਸੀ। ਤੇ ਉਹ ਜ਼ਿੰਮੇਵਾਰੀ ਲੱਗੀ ਸੀ ਬਾਈ ਸ਼ੇਰ ਸਿੰਘ ਦੀ ਤੇ ਦਲਬੀਰ ਸਿੰਘ ਭਲਵਾਨ ਦੀ। ਇਹ ਮੋਰਚੇ ਬਣਾ ਜਿਹਨੇ ਬੁਰਜਾਂ ਉੱਤੇ, ਲੰਗਰ ਉੱਤੇ, ਬਾਕੀ ਜਿਹੜੇ ਘੰਟਾ ਘਰ ਦੇ ਸਾਈਡ ਤੇ ਜਿੱਥੇ ਜਿੱਥੇ ਸਾਡੇ ਸਿੰਘ ਸੀ ਉੱਥੇ ਉੱਥੇ ਮੋਰਚੇ ਬਾਈ ਸ਼ੇਰ ਸਿੰਘ ਦੀ ਅਗਵਾਈ ਹੇਠ ਬਣੇ ਸਾਰੇ।
ਜੀ, ਸੋ ਉਹਦੇ ਵਿੱਚ ਤਕਰੀਬਨ ਚਾਰੇ ਪਾਸੇ ਜਿਹੜੇ ਮੋਰਚਾ ਬੰਦੀ ਕਰਨ ਦੀ ਇਹ ਪਲੈਨਿੰਗ ਸੀ, ਇਹ ਜਨਰਲ ਸੁਬੇਗ ਸਿੰਘ ਉਹਨਾਂ ਦੀ, ਪਰ ਤੁਹਾਡੇ ਨਾਲ ਦੇ ਜਿਹੜੇ ਸਿੰਘ ਸਨ ਉਹ ਸਾਰੇ ਮੋਰਚੇ ਉਹਨਾਂ ਨੇ ਬਣਾਏ। ਹਥਿਆਰਾਂ ਦੀ ਟ੍ਰੇਨਿੰਗ ਫਿਰ ਕੌਣ ਦਿੰਦਾ ਸੀ ਉੱਥੇ?
ਹਥਿਆਰਾਂ ਦੀ ਟ੍ਰੇਨਿੰਗ ਜਿਹੜੀ ਸੀ ਲੰਗਰ ਦੀ ਇਮਾਰਤ ਦੇ ਉੱਤੇ ਆਪਣਾ ਗੁਰਮੇਲ ਸਿੰਘ ਫੌਜੀ ਨੇ ਦਿੱਤੀ ਸਾਰਿਆਂ ਨੂੰ। ਕਮਾਂਡ ਜਨਰਲ ਸ਼ਬੇਗ ਸਿੰਘ ਦੀ ਸੀ, ਪਰ ਟ੍ਰੇਨਿੰਗ ਉਹਨੇ ਦਿੱਤੀ ਸਾਰੀ, ਗੁਰਮੇਲ ਸਿੰਘ, ਉਹ ਵੀ ਫੌਜੀ। ਸਾਡੇ ਕੋਲ 4-5 ਫੌਜੀ ਸੀ। ਉਤਰਾ ਇੱਕ ਫਿਰੋਜ਼ਪੁਰ ਸੁਰ ਸਿੰਘ ਤੋਂ ਵੀ ਇੱਕ ਬੰਦਾ ਸਾਡੇ ਕੋਲ ਆ ਕੇ ਰਹਿੰਦਾ ਹੁੰਦਾ ਸੀ ਆਪਣਾ ਗੁਰਟੇਕ ਸਿੰਘ, ਉਹ 4 ਸਿੱਖਦਾ ਸੀ। ਸ਼ੇਰ ਸਿੰਘ 9 ਸਿੱਖਦਾ ਸੀ। ਗੁਰਮੇਲ ਸਿੰਘ ਵੀ ਫੌਜੀ ਸੀ। ਇੱਕ ਗੁਰਭੇਜ ਸਿੰਘ ਅਸੰਧ ਸੋ ਸੀ, ਉਹ ਵੀ ਪੁਰਾਣਾ ਫੌਜੀ ਸੀ। ਔਰ ਬਾਕੀ ਜਿਹੜੇ ਨੌਜਵਾਨ ਸੀ ਸਾਰੇ 18-19 ਸਾਲ ਤੋਂ ਲੈ ਕੇ 30 ਸਾਲ ਦੇ ਅੰਦਰ ਅੰਦਰ ਜੋ ਨੌਜਵਾਨ ਸੀ ਸਾਰੇ।
ਸਾਰੇ ਮਤਲਬ ਕਿ ਤਕਰੀਬਨ ਭਰ ਜਵਾਨੀ ਦੇ ਵਿੱਚ ਹੀ ਸਨ ਤਕਰੀਬਨ ਜੇ ਕਿਹਾ ਜਾਵੇ, ਤੇ ਉਹ ਸਾਰੇ ਬਿਲਕੁਲ ਉਹਨਾਂ ਨੇ ਇਹ ਮਿਥਿਆ ਹੋਇਆ ਸੀ ਕਿ ਜੇ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਤੇ ਅਸੀਂ ਸ਼ਹਾਦਤ ਦੇ ਲਈ ਬਿਲਕੁਲ ਤਿਆਰ ਹਾਂ।
ਸਾਡਾ ਜਿਹੜਾ ਜਥਾ ਸੀ ਉਹਦੀ ਕਮਿਟਮੈਂਟ ਸੰਤਾਂ ਦੇ ਨਾਲ ਹੋਈ ਸੀ ਪੱਕੀ ਕਿ ਨਾ ਤਾਂ ਅਸੀਂ ਫੈਡਰੇਸ਼ਨ ਦੇ ਸਾਂ ਤੇ ਨਾ ਹੀ ਜਥੇ ਦੇ ਸਿੰਘ ਸਾਂ ਸੰਤ ਭਿੰਡਰਾਂ ਵਾਲਿਆਂ ਦੇ, ਕਿ ਅਸੀਂ ਉੱਥੇ ਗੁਰਬਾਣੀ ਸਿੱਖਣ ਆਏ ਸਾਂ ਜਾਂ ਕੀਰਤਨ ਸਿੱਖਣ ਆਏ ਹਾਂ, ਨਾ ਹੀ ਰਾਜਨੀਤੀ 'ਚ ਹਿੱਸਾ ਲੈਣ ਆਏ ਸਾਂ। ਸਾਡਾ ਇੱਕੋ ਮਕਸਦ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਨਾਲ ਸੱਚਖੰਡ ਤਖਤ ਦੇ ਉੱਤੇ ਕੀਤੇ ਗਏ ਬਚਨ ਸੀ ਕਿ ਬਾਬਾ ਜਿੱਦਣ ਆਵਾਜ਼ ਮਾਰੇਗਾ ਤੇ ਗੋਲੀ ਤੇਰੇ ਤੋਂ ਅੱਗੇ ਹੋ ਕੇ ਖਾਵਾਂਗੇ, ਔਰ ਉਹ ਅਸੀਂ ਆਪਣਾ ਵਾਅਦਾ ਨਿਭਾਇਆ ਤੇ 35 ਸਿੰਘ ਦਰਬਾਰ ਸਾਹਿਬ ਦੀ ਅੰਦਰ ਸ਼ਹਾਦਤ ਪ੍ਰਾਪਤ ਕਰ ਗਏ। ਹਾਂਜੀ,
ਤੁਹਾਡੇ ਨਾਲ ਦੇ 35 ਸਿੰਘ ਸ਼ਹਾਦਤ ਪ੍ਰਾਪਤ ਕਰ ਗਏ। ਉਦੋਂ ਤੁਹਾਡੀ ਡਿਊਟੀ ਜਦੋਂ ਅਸਲ ਦੇ ਵਿੱਚ ਫੌਜ ਵੱਲੋਂ ਗੋਲਾਬਾਰੀ ਸ਼ੁਰੂ ਹੋਈ ਹੈ, ਉਹ ਕਿਹੜੀ, ਕਿਉਂਕਿ 3 ਤਰੀਕ ਨੂੰ ਸ਼ਾਂਤ ਸੀ, ਕਰਫਿਊ ਚੁੱਕਿਆ ਗਿਆ ਸੀ, ਲੋਕੀ ਆ ਜਾ ਰਹੇ ਸੀ ਗੁਰਪੁਰਬ ਕਰਕੇ। ਇਹ ਪਹਿਲੀ ਵਾਰੀ ਗੋਲਾਬਾਰੀ ਜਿਹੜੀ ਹੋਈ ਹੈ ਸ਼ੁਰੂ, ਉਹ ਕਦੋਂ ਹੋਈ ਹੈ ਤੇ ਤੁਸੀਂ ਕਿੰਨਾ ਚਿਰ ਉੱਥੇ ਰਹੇ, ਕਦੋਂ ਤੱਕ ਤੁਸੀਂ ਬਾਬਾ ਜਰਨੈਲ ਸਿੰਘ ਉਹਨਾਂ ਨੂੰ ਮਿਲਦੇ ਰਹੇ ਤੇ ਕੀ ਗੱਲਾਂ ਬਾਤਾਂ ਹੋਈਆਂ ਜੀ?
ਸਾਡੇ ਨਾਲ ਰੋਜ਼ ਹੀ ਗੱਲਾਂ ਬਾਤਾਂ ਹੁੰਦੀਆਂ ਸੀ। ਅਸੀਂ ਸੰਤਾਂ ਨੂੰ ਅਕਾਲ ਤਖਤ ਤੋਂ ਲੰਗਰ ਦੀ ਇਮਾਰਤ ਤੇ ਲੈ ਕੇ ਜਾਂਦੇ ਹਾਂ ਔਰ ਫਿਰ ਵਾਪਸ ਸ਼ਾਮੀ ਛੱਡ ਕੇ ਜਾਂਦੇ ਹਾਂ। ਮੇਰੀ ਡਿਊਟੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਰਾਤ 12 ਵਜੇ ਤੋਂ ਸਵੇਰੇ 4 ਵਜੇ ਤੱਕ ਅਕਾਲ ਤਖਤ ਤੇ ਵੀ ਹੁੰਦੀ ਸੀ ਰਾਤ, ਤੇ ਦਿਨੇ ਅਸੀਂ ਸੰਤਾਂ ਦੇ ਨਾਲ ਹੁੰਦੇ ਸਾਂ। 3 ਤਰੀਕ ਨੂੰ ਨਾਰਮਲ ਜਿਸ ਤਰ੍ਹਾਂ ਅੱਗੇ ਹੁੰਦਾ ਸੀ ਉਸ ਤਰ੍ਹਾਂ ਸੀ, ਸਾਲੀ ਉਹ ਬਾਹਰ ਮੋਰਚੇ ਬਣਾ ਰਹੇ ਸੀ, ਅਸੀਂ ਅੰਦਰ ਬਣਾ ਰਹੇ ਸਾਂ। ਫਿਰ ਸ਼ਾਮਾਂ ਪੈ ਜਾਂ ਕੋਈ ਫਾਇਰਿੰਗ ਨਹੀਂ ਹੁੰਦੀ 3 ਤਰੀਕ ਨੂੰ, ਇੱਕ ਵੀ ਫਾਇਰਿੰਗ ਦੋਵਾਂ ਪਾਸਿਆਂ ਤੋਂ ਨਹੀਂ ਹੋਈ। ਜਦੋਂ ਕਿ ਜਨਰਲ ਬਰਾੜ ਨੇ ਪੰਧੇਰ ਨੂੰ ਕਿਹਾ ਸੀ BSF ਕੇ CRP ਵਾਲੇ ਦੇ ਨੂੰ ਕਿ ਤੁਸੀਂ ਫਾਇਰਿੰਗ ਕਰੋ, ਉਹਨੇ ਨਾ ਕਰਤੀ ਸੀ ਉਹਨਾਂ ਤੇ, ਤੇ ਉਹਨਾਂ ਨੂੰ ਕਿਹਾ ਵੀ ਸੀ, ਤੁਸੀਂ ਉਹਦਾ ਪੜ੍ਹਿਆ ਹੋਣੀ, ਇੰਟਰਵਿਊ ਸੁਣੀਆਂ ਹੋਣੀਆਂ ਉਹਦੀਆਂ। ਉਹ ਆਂਦਾ ਸੀ ਉਹ ਆਂਹਦਾ ਮੈਨੂੰ ਲਿਖ ਕੇ ਦੇ। ਉਹ ਆਂਹਦਾ ਲਿਖ ਕੇ ਨਹੀਂ, ਮੌਖਿਕ ਮੈਂ ਤੇ ਬੋਲ ਰਿਹਾ ਵਾ, ਤੂੰ ਫਾਇਰਿੰਗ ਕਰ। ਆਂਹਦਾ ਇਸ ਤਰ੍ਹਾਂ ਮੈਂ ਨਹੀਂ ਦਊਂਗਾ ਤੈਨੂੰ, ਮਤਲਬ ਮੈਂ ਫਾਇਰਿੰਗ ਨਹੀਂ ਕਰੂੰਗਾ ਆਮ ਜਨਤਾ, ਸਿਵਲ ਜਨਤਾ ਦੇ ਉੱਤੇ।
ਜੀ।
ਉਹ ਜਦੋਂ ਹੱਥ ਮਾਰ ਕੇ ਕਹਿੰਦਾ ਵਾ, ਉਹ ਕਹਿੰਦਾ ਕਿ ਇਹ ਲੋਕ 2-3 ਘੰਟਿਆਂ ਦੀ ਮਾਰ ਵਾ ਤੇ ਟੈਨਸ਼ਨ ਨਾ ਲਓ, ਇਹ 2-3 ਘੰਟਿਆਂ ਦੇ ਅੰਦਰ ਖਾਲੀ ਕਰਾ ਦੇਣਗੇ। ਉਹ ਕਹਿੰਦਾ ਕਿ ਉਹ ਜਿਹੜੇ ਬੰਦੇ ਅੰਦਰ ਆ ਉਹ ਮਰਨਗੇ ਪਰ ਸਰੈਂਡਰ ਨਹੀਂ ਕਰਨਗੇ। ਜਨਰਲ ਕੇ ਬਰਾੜ ਨੇ ਕਿਹਾ ਸੀ ਕਿ ਆਂਦਾ ਸੀ ਕਿ ਜਦੋਂ ਬੰਬ ਚੱਲਦੇ ਆ ਨਾ, ਟੈਂਕਾਂ ਤੋਪਾਂ ਗਰਜਦੀਆਂ ਨੇ ਤੇ ਵੱਡੇ ਵੱਡੇ ਜਰਨੈਲਾਂ ਦੀਆਂ ਪੈਂਟਾਂ ਗਿੱਲੀਆਂ ਹੋ ਜਾਂਦੀਆਂ ਸੀ। ਆਂਦਾ ਉਹਨਾਂ ਪੈਂਟਾਂ ਨਹੀਂ ਪਾਈਆਂ ਅੰਗਰੇਜ਼ਾਂ ਵਾਲੀਆਂ, ਉਹਨਾਂ ਨੇ ਕਛਹਿਰੇ ਪਾਏ ਆ ਤੇ ਉਹ ਗੁਰੂ ਦੇ ਸਿੰਘ ਨੇ ਚਮਕੌਰ ਦੀ ਗੜ੍ਹੀ 'ਚ ਲੜ ਸਕਦੇ ਤੇ ਇੱਥੇ ਵੀ ਲੜਨਗੇ। ਉਹ ਫਿਰ ਸ਼ਾਮ ਤੇ ਸੰਤ 10 ਵਜੇ ਦੇ ਕਰੀਬ ਅਕਾਲ ਤਖਤ ਤੋਂ ਲੰਗਰ ਦੀ ਇਮਾਰਤ ਤੇ ਆਉਂਦੇ ਨੇ। ਜਿਹੜੇ ਪੱਤਰਕਾਰ ਕਹਿੰਦੇ ਨਾ ਕਿ ਸੰਤ ਘਬਰਾਏ ਹੋਏ ਸਨ, ਡਰੇ ਹੋਏ ਸਨ, ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ। ਕਿਸੇ ਸਿੰਘ ਦੇ ਵੀ ਚਿਹਰੇ ਉੱਤੇ ਡਰ ਨਾਂ ਦੀ ਕੋਈ ਚੀਜ਼ ਨਹੀਂ ਸੀ ਉੱਥੇ।
ਜੀ।
ਸੰਤ ਜਰਨੈਲ ਸਿੰਘ ਉੱਤੇ ਆਉਂਦੇ ਨੇ, ਲੰਗਰ ਦੇ ਉੱਤੇ ਸਪੀਚ ਕਰਦੇ ਨੇ, ਫਿਰ ਵਾਪਸ ਜਾਂਦੇ ਨੇ। ਪੱਤਰਕਾਰ ਜਿਹੜੇ ਕਈ ਉਹਨਾਂ ਕੋਲ ਸਵਾਲ ਕਰਦੇ ਨੇ ਆ ਕੇ, ਉਹਦੇ ਬਾਅਦ ਪੱਤਰਕਾਰ ਸ਼ਾਮ ਨੂੰ ਸਾਰੇ ਵਾਪਸ ਚਲੇ ਜਾਂਦੇ ਨੇ ਔਰ ਰਾਤ ਸੁੱਖ ਸ਼ਾਂਤ ਨਾਲ ਆਰਾਮ ਨਾਲ ਨਿਕਲਦੀ ਆ। ਸਵੇਰ ਦੇ 4:30 ਵਜੇ ਗੁਰੂ ਸਾਹਿਬ ਦਾ ਸਰੂਪ ਅਕਾਲ ਤਖਤ ਤੋਂ ਪਾਲਕੀ ਦੇ ਵਿੱਚ ਜਾ ਕੇ ਦਰਬਾਰ ਸਾਹਿਬ ਸੁਸ਼ੋਭਿਤ ਹੋ ਜਾਂਦਾ ਵਾ ਤੇ 4:40 ਤੇ ਸਭ ਤੋਂ ਪਹਿਲਾ ਗੋਲਾ ਜਿਹੜਾ ਅਕਾਲ ਤਖਤ ਦੇ ਉੱਤੇ ਗੁੰਬਦ ਦੇ ਵਿੱਚ ਵੱਜਦਾ ਵਾ। ਦੂਜਾ ਗੋਲਾ ਜਿਹੜਾ ਸੀ ਉਹ ਲੰਗਰ ਦੀ ਇਮਾਰਤ ਦੇ ਨਾਲ ਜਿਹੜਾ ਬੁਰਜ ਸੀ, ਦੋ ਬੁਰਜ ਨੇ ਉੱਥੇ, ਇੱਕ ਬੁਰਜ ਦੇ ਉੱਤੇ ਵੱਜਦਾ ਵਾ ਉਹ।
ਜੀ ਜੀ।
ਉਦੋਂ ਫਿਰ ਲੜਾਈ ਸ਼ੁਰੂ ਹੋ ਜਾਂਦੀ ਆ। ਜਿਹੜੇ ਸਿੰਘ ਸੀ ਉਹ ਆਪੋ ਆਪਣੇ ਮੋਰਚੇ ਜਾ ਕੇ ਸੰਭਾਲ ਲੈਂਦੇ ਆ। ਸਾਨੂੰ ਕੋਈ ਇਨਫੋਰਮੇਸ਼ਨ, ਕੋਈ ਬਾਹਰੋਂ ਅਨਾਉਂਸਮੈਂਟ ਕੁਝ ਨਹੀਂ ਹੁੰਦੀ ਔਰ ਫੌਜ ਸਿੱਧਾ ਆ ਕੇ ਹਮਲਾ ਕਰਦੀ ਆ। ਜਿਹੜੇ ਸਵਾਲ ਕਰਦੇ ਆ ਨਾ ਕਿ ਤੁਸੀਂ ਬਾਹਰ,
4 ਤਰੀਕ ਨੂੰ, ਹਾਂਜੀ, 4 ਤਰੀਕ ਨੂੰ ਤੁਸੀਂ ਕਿੱਥੇ ਸੋ ਤੇ ਸੰਤ ਉਸ ਵੇਲੇ ਕਿੱਥੇ ਸਨ ਜੀ?
ਹਾਂਜੀ, ਜਦੋਂ ਹਮਲਾ ਹੁੰਦਾ ਮੈਂ 4 ਵਜੇ ਮੈਂ ਅਕਾਲ ਤਖਤ ਦੇ ਉੱਤੇ ਸਾਂ। ਰਾਤ 12 ਵਜੇ ਤੋਂ 4 ਵਜੇ ਤੱਕ ਮੇਰਾ ਪਹਿਰਾ ਹੀ ਉੱਥੇ ਹੁੰਦਾ ਸੀ ਅਕਾਲ ਤਖਤ ਦੇ ਉੱਤੇ, ਦੋ ਸਿੰਘਾਂ ਦਾ। ਜਿਹੜੀਆਂ ਪੌੜੀਆਂ ਚੜ੍ਹਦੀਆਂ ਉੱਥੇ ਹੀ ਹੁੰਦੇ ਹਾਂ। ਸਵੇਰੇ ਮੈਂ 4 ਵਜੇ ਲੰਗਰ ਤੇ ਆ ਗਿਆ। ਲੰਗਰ ਤੇ ਸਾਰੇ ਸਿੰਘਾਂ ਦਾ ਰਿਹਾਇਸ਼ ਸਾਡੀ ਲੰਗਰ ਤੇ ਸੀ ਤੇ ਉੱਥੇ ਆ ਕੇ ਅਜੇ ਮੈਂ ਲੰਮਾ ਪਿਆ ਵਾਂ, ਅਜੇ ਉਸੇ ਵੇਲੇ ਦੋ ਧਮਾਕੇ ਹੋਏ। ਜੇ ਧਮਾਕੇ ਹੋਏ ਮੈਂ ਉੱਠ ਕੇ ਖੜਾ ਹੋ ਗਿਆ ਤੇ ਸਾਡੇ ਕੋਲ ਕਮਾਂਡ ਦੋਵਾਂ ਬੁਰਜਾਂ ਦੀ ਤੇ ਲੰਗਰ ਦੀ ਇਮਾਰਤ ਦੀ ਸੀ। ਸਾਡੇ 17 ਸਿੰਘ ਅਸੀਂ ਭੇਜ ਦਿੰਦੇ ਆ ਅਕਾਲ ਤਖਤ ਤੇ, 17 ਸਿੰਘ ਸਾਡੇ ਬੁਰਜਾਂ ਤੇ ਹੁੰਦੇ ਆ ਲੰਗਰ ਤੇ ਤੇ ਰਾਮਗੜੀਏ ਬੁੰਗੇ 'ਚ, ਤੇ 5 ਜਾਣੇ ਜਿਹੜੇ ਬਾਈ 600 ਦੀ ਗੱਲ ਹੋਈ ਆ, ਉਹ ਜਿਹੜੀ ਆ ਬਾਬੇ ਦੀਪ ਸਿੰਘ ਵਾਲੀ ਬਾਈ ਤੋਂ ਅੱਗੇ ਜਿਹੜੀ ਆ ਉਹ ਉੱਥੇ ਉਹਨਾਂ ਦਾ ਮੋਰਚਾ ਸੀ।
ਓਕੇ, ਇਹਦੇ ਵਿੱਚ ਲੜਨ ਵਾਲੇ ਸਿੰਘ, ਕਿਉਂਕਿ ਲੱਖਾਂ ਦੀ ਫੌਜ, 1,60,000 ਦੇ ਲਾਗੇ ਤਾਗੇ ਫੌਜ ਸੀ, ਇਹਦੇ ਵਿੱਚੋਂ ਤੁਹਾਡੇ ਕਿੰਨੇ ਕੁ ਸਿੰਘ ਸਨ ਜਿਹੜੇ ਤਿਆਰ ਬਰ ਤਿਆਰ ਫੌਜ ਦਾ ਮੁਕਾਬਲਾ ਕਰਨ ਲਈ ਉੱਥੇ ਸਨ?
ਸਾਰੇ ਸਾਰੇ ਹੀ ਸਿੰਘ, 40 ਦੇ 40 ਸਿੰਘ ਹੀ ਲੜਨ ਵਾਲੇ ਸਨ, ਸਾਰੇ ਨੌਜਵਾਨ ਸਨ।
ਨਹੀਂ, ਬਿਲਕੁਲ ਨਹੀਂ, ਮੈਂ ਕੁੱਲ ਤਕਰੀਬਨ ਸਾਰੇ ਸੰਤਾਂ ਦੇ ਨਾਲ ਬਾਕੀ ਜਿਹੜੇ ਸਾਰੇ ਸਿੰਘ ਸੀ ਉਹ ਕਿੰਨੇ ਕੁ ਸਨ ਜੰਗ ਕਰਨ?
ਉਹ 100 ਤੋਂ ਉੱਤੇ ਸੀ, 100 150 ਦੇ ਲਾਗੇ ਚਾਗੇ ਹੋਊਗਾ। 100 ਬੰਦਾ ਸੀ ਤੇ ਨਾਲ ਉਹਨਾਂ ਦੇ ਕਮਾਂਡ ਹੇਠ ਥੱਲੇ ਥੱਲੇ ਬੰਦੇ ਦਿੱਤੇ, ਜਿੱਦਾਂ ਬਾਈ 600 ਸੀ, ਚਾਰ ਬੰਦੇ ਉਹਦੇ ਨਾਲ ਲੜ ਰਹੇ ਸੀ, ਗੁਰਮੇਲ ਸਿੰਘ ਸੀ ਉਹਦੇ ਨਾਲ ਲੜ ਰਹੇ ਸੀ, ਤੇ ਜਿਸ ਤਰ੍ਹਾਂ ਬਾਈ ਗੁਰਟੇਕ ਸਿੰਘ ਨੇ ਘੰਟਾ ਘਰ ਦੇ ਉੱਤੇ ਸੀ ਤੇ ਘੰਟਾ ਘਰ ਉਹਨਾਂ ਨੇ ਇੰਨੀ ਬੰਬਾਰੀ ਕੀਤੀ ਕਿ ਉਹਨੂੰ ਘੰਟਾ ਘਰ ਦੇ ਮੋਰਚੇ ਖਾਲੀ ਕਰਨੇ ਪਏ। ਬੁਰਜਾਂ ਦੇ ਮੋਰਚੇ ਉਹਨਾਂ ਸਾਡੇ ਬੰਬ ਮਾਰ ਮਾਰ ਕੇ ਖਾਲੀ ਕਰਾਤੇ। ਅਸੀਂ ਜ਼ਮੀਨ ਤੇ ਆ ਗਏ। ਜ਼ਮੀਨ ਤੇ ਆਉਣ ਤੋਂ ਬਾਅਦ ਗੁਰਟੇਕ ਸਿੰਘ ਨੇ ਬਾਬਾ ਬੁੱਢਾ ਸਾਹਿਬ ਵਾਲੀ ਜਿਹੜੀ ਛਬੀਲ ਆ ਉੱਥੇ ਮੋਰਚਾ ਸੰਭਾਲਿਆ। ਬਾਈ 600 ਨੇ ਜਿਹੜੀ ਹੈਗੀ ਆ ਘਿਓ ਮੰਡੀ ਵਾਲੀ, ਜਿੱਧਰ ਰੈਫਰੈਂਸ ਲਾਇਬ੍ਰੇਰੀ ਆ, ਉਧਰ ਦਾ ਮੋਰਚਾ ਬਾਈ 600 ਕੋ ਹੀ, ਤੇ ਬਾਕੀ ਜਿਹੜਾ ਲੰਗਰ ਦਾ ਸੀ ਇਹ ਸਾਰਾ ਸਾਡੇ ਕੋ ਸੀ। ਸਾਡਾ ਜਿਹੜੇ ਤਰਨਤਾਰਨ ਨੂੰ ਬਾਬਾ ਇੰਦਰ ਸਿੰਘ ਆਏ ਸੀ, ਸ਼ਿੰਗਾਰਾ ਸਿੰਘ ਸੀ, ਨਛੱਤਰ ਸਿੰਘ ਸੀ, ਇਹਨਾਂ ਕੋਲ ਜਿਹੜੀ ਨਾਲ ਦੀ ਬਿਲਡਿੰਗ ਆ ਜਿੱਥੇ ਹੁਣ ਲਾਲ ਬਿਲਡਿੰਗ ਦੇ ਨਾਂ ਤੇ ਜਾਣਿਆ ਜਾਂਦਾ, ਅੱਜ ਪਲਸਤਰ ਪਲੂਸਤਰ ਨਹੀਂ ਹੋਇਆ, ਉੱਥੇ ਸੁਖਦੇਵ ਸਿੰਘ ਭੱਠਲ ਸੀ, ਰਸਾਲ ਸਿੰਘ ਸੀ, ਜਥੇ ਤੇ ਹੋਰ ਵੀ ਬਹੁਤ ਸਾਰੇ ਸਿੰਘ ਸੀ।
ਜੀ, ਸੋ ਲੜਾਈ ਕਰਨ ਵਾਲੇ ਅਸਲ ਦੇ ਵਿੱਚ ਸਿੰਘ 100 ਸਨ, ਪਰ 4 ਤਰੀਕ ਨੂੰ ਸਵੇਰੇ ਗੋਲਾਬਾਰੀ ਹੁੰਦੀ ਹੈ, ਸੰਗਤ ਤਾਂ ਉਦੋਂ ਆਈ ਨਹੀਂ ਹੁੰਦੀ। ਕਿੰਨੀ ਕੁ ਸੰਗਤ ਸੀ ਕੁੱਲ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਉਸ ਵੇਲੇ?
ਸੰਗਤ ਜਿਹੜੀ ਆ 2:30 ਵਜੇ ਆਉਣੀ ਸ਼ੁਰੂ ਹੋ ਜਾਂਦੀ ਆ। ਉਦੋਂ ਆਸਾ ਜੀ ਦੀ ਵਾਰ ਦਾ ਪਹਿਲਾ ਛੱਕਾ ਜੇ ਪੜਿਆ ਗਿਆ ਸੀ ਬਾਬਾ ਠਾਕਰ ਸਿੰਘ, ਭਾਈ ਗੁਰਸ਼ਰਨ ਸਿੰਘ ਤੇ ਮੁਖਤਿਆਰ ਸਿੰਘ ਮੁਖੀ ਵੱਲੋਂ। ਜਦੋਂ ਪਹਿਲਾ ਬੰਬ ਵੱਜਦਾ ਵਾ, ਇਹ ਸਾਰਾ ਜਥਾ ਉੱਥੇ ਵਾਜੇ ਛੱਡ ਕੇ ਤੇ ਅੰਦਰ ਆ ਗਿਆ ਅਕਾਲ ਤਖਤ ਤੇ। ਸੰਤ ਜੀ ਉੱਤੋਂ ਉਤਰੇ ਤੇ ਅਕਾਲ ਤਖਤ ਤੇ ਆਏ, ਉਹਨਾਂ ਨੂੰ ਪੁੱਛਿਆ ਤੁਸੀਂ ਇੱਥੇ ਕੀ ਕਰਨ ਡਏ ਜੇ, ਤੁਸੀਂ ਆਸਾ ਜੀ ਦੀ ਵਾਰ ਪੜ੍ਹੀ ਨਹੀਂ? ਉਹ ਆਂਹਦੇ ਨਹੀਂ ਜੀ, ਉਹ ਬੰਬਾਰੀ ਸ਼ੁਰੂ ਹੋ ਗਈ, ਉੱਤੇ ਆ ਗਏ ਆ। ਸੰਤਾਂ ਕਿਹਾ ਕਿ ਆਸਾ ਜੀ ਦੀ ਵਾਰ ਤੁਸੀਂ ਅਕਾਲ ਤਖਤ ਦੇ ਉੱਤੇ ਪੜ੍ਹੋ। ਉਹ ਫਿਰ ਉਹਨਾਂ ਨੇ ਜਿੱਥੇ ਅੱਗੇ ਸ਼ਸਤਰ ਰੱਖੇ ਹੁੰਦੇ ਸੀ ਉੱਥੇ ਫਿਰ ਆਸਾ ਜੀ ਦੀ ਵਾਰ ਉਹਨਾਂ ਨੇ ਪੜ੍ਹੀ।
ਅੱਛਾ, ਉੱਥੇ ਆਸਾ ਦੀ ਵਾਰ ਸੰਪੂਰਨ ਹੋਈ। 4 ਤਰੀਕ ਦੀ ਬੰਬਾਰਡਮੈਂਟ ਤੋਂ ਬਾਅਦ ਸੰਤਾਂ ਦਾ ਕੀ ਰਿਐਕਸ਼ਨ ਸੀ?
ਹਾਂਜੀ,
ਕਿੰਨਾ ਚਿਰ ਲਗਾਤਾਰ ਬੰਬਾਰਡਮੈਂਟ ਇਹ ਹੁੰਦੀ ਰਹੀ? ਜਦੋਂ ਟੈਂਕ ਜਿੱਥੇ ਬਾਬਾ ਦੀਪ ਸਿੰਘ ਸ਼ਹੀਦ ਉਹਨਾਂ ਦੀ ਥਾਂ ਹੈ, ਉਸ ਥਾਂ ਤੱਕ ਕਹਿੰਦੇ ਟੈਂਕ ਆ ਗਏ ਸੀ। ਟੈਂਕ ਤੁਸੀਂ ਆਪ ਦੇਖਦੇ ਰਹੇ ਸਾਹਮਣੇ ਤੁਹਾਡੇ ਜਿਹੜੇ ਵੱਡੇ ਗੋਲੇ ਛੱਡਦੇ ਰਹੇ ਹੋ?
ਇਹ 5 ਤਰੀਕ ਦੀ 11:30 12 ਵਜੇ ਦੇ ਲਾਗੇ ਟੈਂਕ ਇਨ ਕਰਦੇ ਨੇ ਦਰਬਾਰ ਸਾਹਿਬ ਦੇ ਕੰਪਲੈਕਸ 'ਚ, ਗੁਰੂ ਅਰਜਨ ਨਿਵਾਸ ਦੇ ਲਾਗੋਂ ਲੰਗਰ ਵਾਲੀ ਸਾਈਡ ਤੋਂ।
ਹਾਂਜੀ,
ਹਾਂ, ਉਹ ਤੋਂ 14 ਟੈਂਕ ਇਨ ਕਰਦੇ ਨੇ।
ਜਿਨ੍ਹਾਂ ਚੋਂ 11 ਟੈਂਕ, ਹਾਂਜੀ, ਤੇ 11 ਟੈਂਕ ਬਾਹਰ ਖੜੇ ਰਹਿੰਦੇ ਨੇ ਮੰਜੀ ਹਾਲ ਦੀ ਸਾਈਡ ਤੇ।
14 ਟੈਂਕ।
ਉਹ ਪਹਿਲੋਂ ਮੰਜੀ ਹਾਲ ਸਾਈਡ ਤੋਂ ਥੱਲੇ ਦੀ ਲੰਘਾਉਣਾ ਚਾਹੁੰਦੇ ਟੈਂਕ, ਉਹ ਬਰਾਂਡੇ ਕਰਕੇ ਉਹ ਨਹੀਂ ਲੰਘਦਾ। ਇਹ ਫੇਰ ਉਹ ਸੱਚ, ਹਾਂ ਸੌਰੀ, ਉਹ ਪਹਿਲੋਂ ਬਖਤਰਬੰਦ ਗੱਡੀ ਲੈ ਕੇ ਆਉਂਦੇ ਨੇ। ਬਖਤਰਬੰਦ ਗੱਡੀ ਨੂੰ ਉਹ ਜਿਹੜੀ ਹੈਗੀ ਆ ਲੰਗਰ ਦੀ ਡਿਉਢੀ ਆ, ਉਹਦੀ ਵਾੜ ਕੇ ਤੇ ਬਾਬਾ ਦੀਪ ਸਿੰਘ ਦੇ ਵੱਲੋਂ ਲੈ ਕੇ ਜਾਂਦੇ ਨੇ। ਜਿੱਥੇ ਸ਼ੇਰ ਸਿੰਘ ਹੋਣਾ ਦਾ ਮੋਰਚਾ ਸੀ, ਉਹ ਉੱਥੇ ਹੀ ਮੋਰਚੇ ਉਹਦੀ ਗੱਡੀ ਦੇ ਟਾਇਰ ਅੜਾ ਦਿੱਤੇ ਜਾਂਦੇ ਨੇ, ਉਹ ਅੱਗੇ ਮੂਵ ਨਹੀਂ ਕਰਦੀ। ਫਿਰ ਜਦੋਂ 2 ਕੁ ਵੱਜ ਜਾਂਦੇ ਨੇ, 2:30, ਫਿਰ ਟੈਂਕ ਇਨ ਕਰਦੇ ਨੇ। ਪਹਿਲਾ ਟੈਂਕ ਜਾ ਕੇ ਸਿੱਧਾ ਅਕਾਲ ਤਖਤ ਦੇ ਸਾਹਮਣੇ ਖਲੋਂਦਾ ਵਾ, ਦੂਜਾ ਟੈਂਕ ਉਹਦੇ ਪਿੱਛੇ ਜਿੱਥੇ ਹੈਗੀ ਆ ਆਪਣੀ ਸੁੱਖਾ ਸਿੰਘ ਮਤਾਬ ਸਿੰਘ ਨੇ ਜਿੱਥੇ ਘੋੜੇ ਬੱਧੇ ਸੀ ਉੱਥੇ ਖਲੋਂਦੀ ਆ ਖਲੋਤਾ। ਤੀਜਾ ਟੈਂਕ ਬਾਬੇ ਸ਼ਹੀਦ ਜਿੱਥੇ ਬਾਬਾ ਦੀਪ ਸਿੰਘ ਆ ਉੱਥੇ ਖਲੋਂਦਾ। ਤਿੰਨ ਟੈਂਕ ਅੰਦਰ ਸੀ ਔਰ ਇੱਕ ਬਖਤਰਬੰਦ ਗੱਡੀ।
ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਹੁਣ ਸਾਰੀ ਗੱਲਬਾਤ ਨੂੰ ਸੰਭਵ ਕਰੀਏ। ਇਹ 5 ਤਰੀਕ ਹੋ ਗਈ। ਸੰਤਾਂ ਦੀ ਸ਼ਹਾਦਤ ਬਾਬਤ ਮੈਨੂੰ ਚੇਤੇ ਆ ਕਿ ਮੇਰੇ ਕੋਲ ਸਰਦਾਰ ਹਰਚਰਨ ਸਿੰਘ, ਕੈਪਟਨ ਹਰਚਰਨ ਸਿੰਘ ਰੋਡੇ, ਸੰਤਾਂ ਦੇ ਜਿਹੜੇ ਭਰਾ ਸਨ, ਉਹਨਾਂ ਨੇ ਆ ਕੇ ਗੱਲ ਮੰਨੀ ਸੀ ਕਿ ਮੈਨੂੰ ਲਿਆਂਦਾ ਗਿਆ ਤੇ ਮੈਂ ਸ਼ਨਾਖਤ ਕੀਤੀ। ਮੈਂ ਕਿਹਾ ਜੇ ਸ਼ਨਾਖਤ ਤੁਸੀਂ ਕੀਤੀ, ਫਿਰ 20-21 ਸਾਲ ਕਿਉਂ ਇਹ ਕਿਹਾ ਗਿਆ ਕਿ ਸੰਤ ਚਲੇ ਗਏ ਨੇ, ਭੱਜ ਗਏ ਨੇ, ਉਹ ਤਾਂ ਹੈ ਨਹੀਂ ਸੀ ਇਹੋ ਜਿਹੇ, ਫਿਰ ਉਹ ਚੁੱਪ ਕਰ ਗਏ। ਥੋੜ੍ਹਾ ਜਿਹਾ ਇਹਦੇ ਬਾਰੇ ਦੱਸੋ ਕਿ ਤੁਸੀਂ ਆਪਣੇ ਅੱਖੀਂ ਉਹਨਾਂ ਨੂੰ ਸ਼ਹੀਦ ਹੁੰਦਿਆਂ ਜਾਂ ਉਹਨਾਂ ਦੀ ਡੈੱਡ ਬੋਡੀ ਨੂੰ ਦੇਖਿਆ ਤੁਸੀਂ, ਉਹਨਾਂ ਦੇ ਸਰੀਰਾਂ ਨੂੰ?
ਇਹ ਸੰਤ ਅਸੀਂ ਆਪਣਾ ਹੈਗਾ ਜਿਹੜਾ ਹੈਗਾ ਰਾਮਗੜੀਆ ਬੁੰਗਾ ਵਾ, ਉੱਥੇ ਸਿੰਘ ਸੀ ਸਾਰੇ, ਅਸੀਂ ਖਲੋਤੇ ਸਾਂ ਉਦੋਂ, ਵੇਟ ਕਰ ਰਹੇ ਸਾਂ ਕੀ ਹੋ ਰਿਹਾ ਵਾ, ਤੇ ਮਿਲਟਰੀ ਉਦੋਂ ਇਨ ਕਰ ਚੁੱਕੀ ਸੀ ਟੈਂਕਾਂ ਦੇ ਨਾਲ। ਤੇ 9:40 ਤੇ ਪਹਿਲੋਂ ਜਿਹੜੇ ਜਥਾ ਨਿਕਲਦਾ ਵਾ ਅਕਾਲ ਤਖਤ ਦੇ ਉੱਤੋਂ ਜਕਾਰਿਆਂ ਦੀ ਛੱਡ ਕੇ, ਉਹ ਭਾਈ ਅਮਰੀਕ ਸਿੰਘ ਉਤਰਦੇ ਨੇ ਪਹਿਲੋਂ, ਕੁਛ ਸਿੰਘ ਨਾਲ ਨੇ ਉਹਨਾਂ ਦੇ। ਉਹ ਜਦੋਂ ਸਾਹਮਣੇ ਉੱਤਰ ਕੇ ਅਕਾਲ ਤਖਤ ਦੇ ਸਾਹਮਣੇ ਆਉਂਦੇ ਆ, ਗੋਲੀਆਂ ਚੱਲਦੀਆਂ, ਟੈਂਕ ਦੇ ਉੱਤੇ ਫਿੱਟ ਹੋਈ ਜਿਹੜੀ ਐਮਐਮਜੀ ਸੀ ਉਹਨਾਂ ਨੂੰ ਸ਼ਹੀਦ ਕਰ ਦਿੰਦੀ ਆ। ਉਹਦੇ ਬਾਅਦ ਸੰਤ ਨਿਕਲਦੇ ਨੇ, ਉਹਨਾਂ ਦੇ ਨਾਲ 20-25 ਸਿੰਘ ਆ, ਉਹ ਆ ਕੇ ਗੋਲੀਆਂ ਚੱਲਦੀਆਂ ਨੇ ਤੇ ਸੰਤ ਵੀ ਸ਼ਹੀਦ ਹੋ ਜਾਂਦੇ ਆ ਉੱਥੇ। ਫਿਰ ਇੱਥੇ ਅਰਦਾਸ ਕੀਤੀ ਜਾਂਦੀ ਆ ਭਾਈ ਦਲਬੀਰ ਸਿੰਘ ਅਭਿਆਸੀ ਵੱਲੋਂ, ਗੁਰਮੇਲ ਸਿੰਘ ਵੱਲੋਂ, ਰਾਮ ਸਿੰਘ ਵੱਲੋਂ, ਮੇਜਰ ਸਿੰਘ, ਸਾਰੇ ਸਿੰਘ ਇੱਥੇ ਸੀ। ਇਹ ਫਿਰ ਲੰਗਰ ਵਾਲੀ ਇਮਾਰਤ ਤੋਂ ਥੱਲੇ ਪਰਕਰਮਾ 'ਚ ਛਾਲਾਂ ਮਾਰ ਕੇ ਤੇ ਇਹ ਬੰਦੇ ਸ਼ਹੀਦ ਹੁੰਦੇ ਆ 12 ਵਜੇ। ਸਾਨੂੰ ਘੰਟਾ ਘਰ ਦੇ ਸਾਹਮਣੇ ਤੇ 6 ਤਰੀਕ ਨੂੰ 4 ਵਜੇ ਉਹਨਾਂ ਨੇ ਸਾਨੂੰ ਅਰੈਸਟ ਕੀਤਾ। 7 ਤਰੀਕ ਨੂੰ ਅਸੀਂ 5-6 ਵਜੇ ਤੱਕ ਉੱਥੇ ਸਾਂ। ਉਦੋਂ ਹਰਚਰਨ ਸਿੰਘ ਰੋਡੇ ਆਉਂਦੇ ਆ 3:30 ਵਜੇ ਪੂਰੀ ਵਰਦੀ ਦੇ ਵਿੱਚ, ਉਹ ਅੰਦਰ ਜਾਂਦੇ ਆ। ਸੰਤਾਂ ਦੀ ਜਿਹੜਾ ਸਰੀਰ ਸੀ ਉਹ ਘੰਟਾ ਘਰ ਵਾਲੀ ਡਿਉਢੀ ਤੇ ਫਸੀਲ ਤੇ ਰੱਖਿਆ ਹੋਇਆ ਸੀ, ਚਿੱਟਾ ਉੱਤੇ ਕੱਪੜਾ ਪਾਇਆ ਹੋਇਆ ਸੀ। ਦੋ ਸਰੀਰ ਜਿਹੜੇ ਸੀ ਉਹ ਪਰਕਰਮਾ ਵਿੱਚ ਉੱਥੇ ਪੌੜੀਆਂ ਦੇ ਲਾਗੇ ਥੱਲੇ ਸੀ, ਜਿਨ੍ਹਾਂ ਤੇ ਚਿੱਟੀਆਂ ਚਾਦਰਾਂ ਪਾਈਆਂ ਸੀ। 5:30 ਵਜੇ ਨਾਲ ਮਤਲਬ ਕਿ ਇਹ ਤਿੰਨਾਂ ਸਰੀਰਾਂ ਨੂੰ ਸ਼ਕਤੀਮਾਨ ਗੱਡੀਆਂ ਦੇ ਵਿੱਚ ਲੋਡ ਕਰਕੇ ਤੇ ਮਿਲਟਰੀ ਲੈ ਜਾਂਦੀ ਆ, ਸਾਨੂੰ ਉਸ ਤੋਂ ਬਾਅਦ ਉੱਥੋਂ ਲਿਜਾਇਆ ਜਾਂਦਾ ਵਾ। ਔਰ ਹਾਂਜੀ,
ਫਿਰ ਇਹ ਜਿਹੜੇ ਟਕਸਾਲ ਦੇ ਕੁਝ ਲੋਕ ਜਾਂ ਸੰਤਾਂ ਦੇ ਪਰਿਵਾਰ ਦੇ ਜੀ ਇਹ ਕਹਿੰਦੇ ਰਹਿ ਗਏ ਕਿ ਸੰਤ ਤਾਂ ਚਲੇ ਗਏ ਨੇ, ਚੜ੍ਹਦੀ ਕਲਾ ਦੇ ਵਿੱਚ ਨੇ। ਇੱਥੋਂ ਤੱਕ ਕਿ ਬਾਬਾ ਠਾਕਰ ਸਿੰਘ ਵੀ ਕਹਿੰਦੇ ਰਹੇ ਕਿ ਸੰਤ ਚੜ੍ਹਦੀ ਕਲਾ 'ਚ ਨੇ, ਇੱਥੇ ਆਏ ਸਨ, ਕਿਸੇ ਪਰਿਵਾਰ ਦੇ ਘਰੇ ਬੈਠੇ, ਮੈਂ ਪੁੱਛਿਆ, ਕਹਿੰਦੇ ਸੰਤ ਚੜ੍ਹਦੀ ਕਲਾ 'ਚ ਨੇ। ਮੈਂ ਕਿਹਾ ਚੜ੍ਹਦੀ ਕਲਾ 'ਚ ਤਾਂ ਹੈ ਨੇ, ਹੈ ਕਿੱਥੇ? ਆਈ ਮੀਨ ਤੁਹਾਨੂੰ ਲੱਗਦਾ ਕਿ ਸੰਤ ਜਿਨ੍ਹਾਂ ਨੇ ਇਹ ਵਾਅਦਾ ਕੀਤਾ ਸੀ ਕਿ ਸਰੀਰ ਦਾ ਮਰ ਜਾਣਾ ਤਾਂ ਅਲੱਗ ਚੀਜ਼ ਆ, ਜ਼ਮੀਰ ਦਾ ਮਰ ਜਾਣਾ, ਜਿਨ੍ਹਾਂ ਦਾ ਜ਼ਿਕਰ ਕਰਦੇ ਹੁੰਦੇ ਵੀ ਸਾਡੀ ਜ਼ਮੀਰ ਨਹੀਂ ਮਰ ਸਕਦੀ, ਸਰੀਰ ਤਾਂ ਖਤਮ ਹੋ ਸਕਦਾ, ਇਹ ਕਿਉਂ ਪ੍ਰਚਾਰ ਕੀਤਾ ਗਿਆ ਪਰਿਵਾਰ ਵੱਲੋਂ ਤੇ ਕੁਝ ਜਥੇਬੰਦੀਆਂ ਵੱਲੋਂ ਕਿ ਸੰਤ ਭੱਜ ਗਏ ਨੇ, ਚਲੇ ਗਏ ਨੇ?
ਤੁਸੀਂ ਖੁਦ ਕਿਹਾ ਕਿ ਹਰਚਰਨ ਸਿੰਘ ਰੋਡੇ ਤੁਹਾਡੇ ਕੋਲ ਮੰਨੇ ਕਿ ਮੈਂ ਸ਼ਨਾਖਤ ਕਰਕੇ ਆਇਆ ਵਾਂ। ਇਸ ਦਾ ਜਵਾਬ ਤੇ ਉਹ ਦੇ ਸਕਦੇ ਆ ਕਿ ਉਹਨਾਂ ਨੇ ਸ਼ਹਾਦਤ ਨੂੰ ਇੰਨਾ ਚਿਰ ਲੁਕਾ ਕੇ ਕਿਉਂ ਰੱਖਿਆ। ਇਹ ਮੈਂ ਇਹਦਾ ਜਵਾਬ ਕੀ ਦਊਂਗਾ? ਸਾਡੇ ਤੇ ਸਾਹਮਣੇ ਹੋਏ, ਸਾਡੇ ਸਾਹਮਣੇ ਖੜਿਆ, ਉਹਨਾਂ ਨੂੰ ਪੋਸਟਮਾਰਟਮ ਹੁੰਦਾ ਵਾ, ਉਹਨਾਂ ਦਾ ਸ਼ਹੀਦਾਂ ਦੇ ਜਾ ਕੇ ਸੰਸਕਾਰ ਹੁੰਦਾ ਵਾ, ਉਹਨਾਂ ਦੇ ਫੁੱਲ ਬਕਾਇਦਾ ਕੀਰਤਪੁਰ ਸਾਹਿਬ ਉਤਾਰੇ ਜਾਂਦੇ ਆ, ਸਾਰਾ ਰਿਕਾਰਡ ਆ ਸਾਰਾ ਕੁਝ। ਤੇ ਫੇਰ ਅਗਰ ਉਹ ਕਹਿੰਦੇ ਨਹੀਂ ਸ਼ਹੀਦ ਹੋਏ, ਉਹ ਉਤਰਾ ਕਹਿ ਸਕਦੇ ਕਿ ਸ਼ਹੀਦ ਸੰਤਾਂ ਦਾ ਜਨਮ ਹੀ ਉਦਣ ਹੋਇਆ ਕਿ ਜਿੱਦਣ ਉਹ ਸ਼ਹਾਦਤ ਪ੍ਰਾਪਤ ਕਰ ਗਏ। ਉਹਨਾਂ ਦੀ ਸ਼ਹਾਦਤ ਨੂੰ ਇੰਨੇ ਉੱਚੇ ਲੈਵਲ ਤੱਕ ਗਿਆ, ਜਿਸ ਤਰ੍ਹਾਂ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨਾਲ, ਜਿੱਦਾਂ ਨਲੂਏ ਦੇ ਨਾਂ ਦੇ ਨਾਲ ਨਲੂਆ ਲੱਗਿਆ ਹਰੀ ਸਿੰਘ ਦੇ ਨਾਲ, ਕਿ ਦੂਜੇ ਬੰਦੇ ਦੇ ਨਾਲ ਨਲੂਆ ਨਾਂ ਨਹੀਂ ਫੱਬਦਾ। ਦੂਜੇ ਜਿਹੜੇ ਹੀ ਆਪਣਾ ਜੱਸਾ ਸਿੰਘ ਆਹਲੂਵਾਲੀਏ ਦੇ ਨਾਂ ਤੇ ਆ, ਤੁਸੀਂ ਨਾਲ ਲਾ ਲਓ, ਆਹਲੂਵਾਲੀਆ ਥੋੜੀ ਫੱਬੂਗਾ। ਜਾਂ ਦੂਜੇ ਆਪਣਾ ਜਸਵੰਤ ਹੈਗੇ ਸੀ, ਰਾਮਗੜੀਆ ਸੀ, ਉਹਨਾਂ ਦੇ ਨਾਲ ਵੀ ਕਿਸੇ ਦਾ ਨਾਂ ਇਸ ਤਰ੍ਹਾਂ ਭਿੰਡਰਾਂ ਵਾਲਾ ਨਾਂ ਉਹ ਅਮਰ ਕਰ ਗਏ ਇੱਕ ਵਾਰੀ।
ਜੀ ਭਾਈ ਸਾਹਿਬ ਜੀ, ਉਹ ਦਿਲ ਤਾਂ ਕਰਦਾ ਤੁਹਾਡੇ ਨਾਲ ਘੰਟਿਆਂ ਬੱਧੀ ਮੈਂ ਗੱਲਬਾਤ ਕਰਦਾ ਰਹਾਂ। ਜਾਂਦੇ ਜਾਂਦੇ ਸਿਰਫ 1 ਮਿੰਟ ਦੇ ਵਿੱਚ ਜਾਂ 30 ਸਕਿੰਟਾਂ ਦੇ ਵਿੱਚ ਵਿੱਚ ਤੁਹਾਨੂੰ ਕਦੋਂ ਗ੍ਰਿਫਤਾਰ ਕੀਤਾ ਗਿਆ ਤੇ ਕਿੰਨਾ ਚਿਰ ਤੁਸੀਂ ਗ੍ਰਿਫਤਾਰ ਰਹੇ, ਕੀ ਕੀ ਟੌਰਚਰ ਹੋਏ ਤੁਹਾਡੇ ਤੇ?
ਮੈਨੂੰ 6 ਤਰੀਕ ਨੂੰ 4 ਵਜੇ ਗ੍ਰਿਫਤਾਰ ਕੀਤਾ ਗਿਆ ਲੰਗਰ ਸਾਹਿਬ ਦੇ ਸਾਹਮਣੇ ਜਿਹੜੀ ਆ ਪੋਣਾ ਵਾ ਉੱਥੋਂ, ਤੇ ਮੈਨੂੰ 7 ਤਰੀਕ ਨੂੰ 8 ਵਜੇ ਕੈਂਪਾਂ 'ਚ ਖੜਿਆ ਗਿਆ। 3 ਮਹੀਨੇ ਕੈਂਪਾਂ 'ਚ ਰੱਖਿਆ ਗਿਆ, 6 ਮਹੀਨੇ ਨਾਭੇ ਜੇਲ੍ਹ 'ਚ ਰੱਖਿਆ ਗਿਆ, ਬਾਕੀ ਸਾਰਾ ਟੋਟਲ 5 ਸਾਲ ਫਿਰ ਮੈਂ ਜੋਧਪੁਰ ਜੇਲ੍ਹ ਕੱਟਣ ਤੋਂ ਬਾਅਦ ਮੈਨੂੰ ਰਿਹਾ ਕੀਤਾ ਗਿਆ।
ਓਕੇ, 5 ਸਾਲ ਤੁਸੀਂ ਜੋਧਪੁਰ ਜੇਲ੍ਹ ਦੇ ਵਿੱਚ ਵੀ ਰਹੇ ਜੀ। ਜੀ ਅੱਛਾ, ਇਸ ਵੇਲੇ ਜਿਹੜੀ ਪੰਥ ਦੀ ਸਥਿਤੀ ਬਣੀ ਹੋਈ ਹੈ, ਗੁਰੂ ਕਿਰਪਾ ਕਰੇ, ਕਿਉਂਕਿ ਜਿਹੜੇ ਸ਼ਹੀਦ ਪਰਿਵਾਰ ਸਨ ਜਾਂ ਜਿਹੜੇ ਉਸ ਵੇਲੇ ਜੁਝਾਰੂ ਸਨ, ਉਹਨਾਂ ਦੇ ਪਰਿਵਾਰਾਂ ਨੂੰ ਨਾ ਤਾਂ ਟਕਸਾਲ ਨੇ, ਨਾ ਕਿਸੇ ਹੋਰ ਜਥੇਬੰਦੀ ਨੇ ਤੇ ਨਾ ਹੀ ਸ਼੍ਰੋਮਣੀ ਕਮੇਟੀ ਨੇ ਕਦੇ ਪੁੱਛਿਆ।
ਹਾਂਜੀ।
ਉਹਨਾਂ ਲਈ ਆ ਜਿਹੜਾ ਅੱਜ ਰੌਲਾ ਰੱਪਾ ਪਾਇਆ ਜਾ ਰਿਹਾ ਹੈ, ਕੱਲ੍ਹ ਹਰਨਾਮ ਸਿੰਘ ਧੁੰਮਾ ਉਹਨਾਂ ਦਾ ਬਿਆਨ ਆਇਆ ਸੀ ਕਿ ਅਸੀਂ ਅਕਾਲ ਤਖਤ ਦੇ ਉੱਤੇ ਸ਼ਹੀਦਾਂ ਨੂੰ ਸਨਮਾਨਿਤ ਨਹੀਂ ਕਰਨ ਦਾਂਗੇ ਜਥੇਦਾਰ ਨੂੰ। ਇਹਦੇ ਬਾਰੇ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਜੀ?
ਸ਼ਹੀਦ ਜਿਹੜੇ ਹੋ ਜਾਂਦੇ ਕੌਮ ਦੇ, ਉਹ ਕੌਮ ਦਾ ਸਰਮਾਇਆ ਹੋ ਜਾਂਦੇ ਨੇ। ਅਸੀਂ ਸਿੱਖਾਂ ਦੇ ਵਿੱਚ ਦੋ ਹੀ ਮੈਡਲ ਨੇ ਜਿਹੜੇ ਸਿੱਖਾਂ ਨੂੰ ਦਿੱਤੇ ਜਾਂਦੇ ਨੇ। ਜੇ ਉਹ ਸ਼ਹਾਦਤ ਪ੍ਰਾਪਤ ਕਰ ਗਿਆ ਤੇ ਉਹਨੂੰ ਸ਼ਹਾਦਤ ਦਾ ਦਿੱਤਾ ਜਾਊਗਾ ਕਿ ਸ਼ਹੀਦ ਹੋ ਗਿਆ, ਜਿਹੜਾ ਬਚ ਗਿਆ ਉਹਨੂੰ ਗਦਾਰੀ ਦਾ ਦੇ ਦਿੰਦੇ ਆ ਲੋਕ।
ਜੀ
ਆਪਾਂ ਜਿਹੜੀਆਂ ਸਾਡੇ ਕੋਲ ਗਲਤੀਆਂ ਹੋਈਆਂ ਵਾ, ਉਹਨਾਂ ਤੇ ਅੱਗੋਂ ਸੀਖ ਲੈ ਕੇ ਅੱਗੇ ਕੰਮ ਨਹੀਂ ਕਰਦੇ ਅਸੀਂ। ਅਸੀਂ ਇੱਕ ਥਾਂ ਬਹਿਣ ਦੀ ਬਜਾਏ ਇੱਕ ਦੂਜੇ ਤੇ ਟੀਕਾ ਟਿੱਪਣੀ ਕਰਦੇ ਆ। ਦੋ ਸ਼ਬਦ ਨੇ ਇਹਨਾਂ ਕੋ, ਜਾਂ ਤੇ ਆਰਐਸਐਸ ਦਾ ਵਾ ਜਾਂ ਇਹ ਏਜੰਸੀਆਂ ਦਾ ਬੰਦਾ ਵਾ।
ਜੀ ਜੀ ਬਿਲਕੁਲ। ਬਹੁਤ ਬਹੁਤ ਧੰਨਵਾਦ ਤੁਹਾਡਾ। ਚੜ੍ਹਦੀ ਕਲਾ 'ਚ ਰਹੋ, ਗੁਰੂ ਬਖਸ਼ਿਸ਼ ਕਰਨ, ਤੰਦਰੁਸਤ ਰਹੋ ਤੇ ਆਉਣ ਵਾਲੇ ਸਮੇਂ 'ਚ ਫਿਰ ਤੁਹਾਡੇ ਨਾਲ ਗੱਲਬਾਤ ਕਰਾਂਗੇ। ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਗੱਲਬਾਤ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਭਗਵਾਨ ਸਿੰਘ ਜੀ ਜਿਹੜੇ 40 ਸਿੰਘਾਂ ਦੇ ਵਿੱਚੋਂ ਇਕੱਲਾ 1.25 ਲੱਖ ਸਿੰਘ ਰਹਿ ਗਿਆ ਬਾਕੀ, ਜਿਹਨਾਂ ਨਾਲ ਅੱਜ ਗੱਲਬਾਤ ਹੋਈ ਹੈ। ਅਗਲਾ ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗਾ, ਤਦ ਤੱਕ ਲਈ ਰੱਬ ਰਾਖਾ।